ਹਾਂਜੀ ਬਾਬਾ ਜੀ, ਕੀ ਨਾਮ ਤੇ ਅੱਜ ਦਾ ਕੀ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ, ਸਾਡੇ ਸੱਜਣੀਆਂ ਸੰਗਤਾਂ ਆਈਆਂ ਖੰਨੇ ਤੋਂ ਤੇ ਆਪਣਾ ਪਿੰਡ ਪਾਇਲ ਤੋਂ ਖਾਤ ਲੈ ਕੇ, ਤੇ ਜਿੰਨੇ ਵੀ ਪਿੰਡਾਂ ਦਾ ਪਹਿਲਾਂ ਉਹਨਾਂ ਦੌਰਾ ਕੀਤਾ ਸੀ ਵੀ ਆਪਾਂ ਨਾਮ ਵਗੈਰਾ ਲਿਖੇ ਸਾਰੇ, ਉਹਨਾਂ ਨੇ ਪੂਰਾ ਸਰਚ ਕਰਕੇ ਤੇ ਫਿਰ ਉਹ ਖਾਤ ਲੈ ਕੇ ਆਏ ਆ ਕੋਈ ਤਿੰਨ ਸੌ ਬੋਰੀ। ਤੇ ਸਾਡੇ ਆ ਗ੍ਰਹਿ ਅੱਜ ਇੱਥੋਂ ਤੁਰੇ ਆ ਗੁੱਜੇ ਪੀਰ ਤੋਂ, ਤੇ ਨਾਲ ਮੇਰੇ ਵੀਰ ਜੀ ਆ ਦਵਿੰਦਰ, ਹਰਪਿੰਦਰ, ਮੇਜਰ ਮੇਰਾ ਵੀਰ ਆ ਭਾਜੀ ਸਾਡੇ ਗੁੱਜਰਪੁਰੇ ਤੋਂ। ਤੇ ਇਹ ਹੁਣ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਤੇ ਸੰਗਤਾਂ ਦੀ ਸੇਵਾ ਲੱਗੇ ਆ ਕਰਨ। ਤੇ ਅੱਗੇ ਜੋ ਵੀ ਫਿਰ ਵੀ ਅੱਗੇ ਤੋਂ ਜਿਹੜਾ ਕੋਈ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਉਹਨਾਂ ਨੂੰ, ਤੇ ਉਹ ਵੀ ਵੇਖ ਕੇ ਤੇ ਫਿਰ ਉਸ ਹਿਸਾਬ ਨਾਲ ਆਪਾਂ ਕਰਾਂਗੇ।
ਅੱਜ ਕਿੰਨੇ ਪਿੰਡਾਂ 'ਚ ਜਾ ਰਹੇ?
ਅੱਜ ਪਿੰਡ ਚਾਰ ਪੰਜ ਪਿੰਡ ਆ, ਹਰਣਾ ਤੋਂ ਲੈ ਕੇ ਘੋਨੇ ਵਾਲੇ, ਦੂਜੇ ਜਿੰਨੇ ਲਾਗੇ, ਅੰਬਕੋਟ ਦੇ ਪਿੰਡ ਆ?
ਚਾਰ ਪੰਜ। ਅੰਬਕੋਟ ਲਈ, ਗੁਜਰਪੁਰਾ, ਜਿੱਥੇ ਜਿੱਥੇ।
ਹਾਂ, ਜਿੱਥੇ ਜਿੱਥੇ ਵੀ ਲੋੜ ਆ ਉੱਥੇ ਉਸ ਹਿਸਾਬ ਨਾਲ ਸੰਗਤਾਂ ਨਾਲ ਸਰਚ ਕੀਤਾ ਪਹਿਲਾਂ, ਉਸ ਹਿਸਾਬ ਨਾਲ ਸੈਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।